ਹੁਣ ਤੇ ਬੜੀ ਫੂਕ ਛਕਾਈ ਜਾ ਰਹੀ ਹੈ ਨਾ, ਹੁਣ ਤੇ ਬੜਾ ਗੁਰੂਆਂ ਨੂੰ ਯਾਦ ਕੀਤਾ ਜਾ ਰਿਹਾ ਹੈ। "ਸਿੱਖ ਗੁਰੂਓਂ ਨੇ ਬਲੀਦਾਨ ਤੱਕ ਦੇ ਦਿਆ, ਜ਼ੁਲਮ ਕੇ ਸਾਥ ਟੱਕਰ ਲਈ", ਇਦਾਂ ਦੇ ਬਿਆਨ ਦਿੱਤੇ ਜਾ ਰਹੇ ਨੇ। ਅੱਛਾ, ਜਦੋਂ ਗੁਰਦੁਆਰੇ ਢਾਏ ਜਾ ਰਹੇ ਹੁੰਦੇ ਨੇ, ਜਦੋਂ ਸਿੱਖਾਂ ਦੇ ਉੱਪਰ ਜ਼ੁਲਮ ਕੀਤੇ ਜਾ ਰਹੇ ਹੁੰਦੇ ਨੇ, ਘੱਟ ਗਿਣਤੀਆਂ ਦੇ ਉੱਪਰ ਜ਼ੁਲਮ ਹੋ ਰਹੇ ਹੁੰਦੇ ਨੇ, ਜਦੋਂ ਗੁਰਦੁਆਰਾ ਗਿਆਨ ਗੋਦੜੀ, ਮੰਗੂ ਮੱਠ, ਡਾਂਗ ਮਾਰ ਵਰਗੇ ਗੁਰਦੁਆਰਿਆਂ ਨੂੰ ਢਾਇਆ ਜਾ ਰਿਹਾ ਸੀ, ਉਦੋਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੇ ਕਦੇ ਯਾਦ ਨਾ ਆਏ ਜੀ। ਹੁਣ ਗੁਰੂਆਂ ਦੀ ਕੁਰਬਾਨੀਆਂ ਯਾਦ ਆ ਗਈਆਂ। ਨਾਲੇ ਹੁਣ ਤੁਹਾਡੇ ਕੋਲ ਹੈਗੇ ਨੇ ਜੀ ਸੂਰਮੇ ਬੱਬਰ ਸ਼ੇਰ, ਪੰਜਾਬ ਦੇ ਬੱਬਰ ਸ਼ੇਰ ਆਪਣੇ ਆਪ ਨੂੰ ਅਖਵਾਉਣ ਵਾਲੇ, ਹਿੰਦੂ ਜੱਟ ਆਪਣੇ ਆਪ ਨੂੰ ਅਖਵਾਉਣ ਵਾਲੇ ਹੈਗੇ ਨੇ ਜੀ ਤੁਹਾਡੇ ਕੋਲੇ? ਭੇਜੋ ਉਹਨਾਂ ਨੂੰ। ਉਹਨੇ ਨਾਲੇ ਆਪ ਹੀ ਬਿਆਨ ਦਿੱਤਾ ਨਾ, ਮੇਰੇ ਸਰੀਰ ਦੇ ਨਾਲ ਬੰਬ ਬੰਨ੍ਹ ਕੇ ਭੇਜਿਆ ਜਾਵੇ। ਹੁਣ ਭੇਜੋ ਉਹਨਾਂ ਯੋਧਿਆਂ ਨੂੰ ਬੰਬ ਬੰਨ੍ਹ ਕੇ। ਹੁਣ ਕਿਉਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਹੋ? ਆਹ ਕੁਝ ਸਾਡੇ ਵਾਲੇ ਬੁੱਝੜ ਵੀ ਹੈਗੇ ਤੁਹਾਡੇ ਨਾਲ ਰਲੇ ਹੋਏ, ਜਿਹੜੇ ਤੁਹਾਨੂੰ ਕਿਰਪਾਨਾਂ ਭੇਟ ਕਰਦੇ ਹੁੰਦੇ ਨੇ, ਸਿਰਾਂ ਤੇ ਦਸਤਾਰਾਂ ਬੰਨ੍ਹਦੇ ਹੁੰਦੇ ਨੇ ਤੁਹਾਡੇ, ਹੈ ਨਾ, ਸਜਾਉਂਦੇ ਹੁੰਦੇ ਨੇ। ਸਜਾਉਂਦੇ ਕੀ, ਟੋਪੀ ਲਿਆ ਕੇ ਬੰਨ੍ਹ ਕੇ ਸਿਰ ਤੇ ਰੱਖ ਦਿੰਦੇ ਨੇ। ਹੁਣ ਉਹਨਾਂ ਯੋਧਿਆਂ ਨੂੰ ਤੁਸੀਂ ਆਪ ਅੱਗੇ ਹੋ ਕੇ ਤੋਰੋ, ਤੁਹਾਡੇ ਸੂਰਮੇ ਲੜਨ ਹੁਣ ਉੱਥੇ ਜਾ ਕੇ ਬਾਰਡਰਾਂ ਦੇ ਉੱਪਰ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਯਾਦ ਆ ਗਏ, ਹੁਣ ਸਾਡੀਆਂ ਕੁਰਬਾਨੀਆਂ ਯਾਦ ਆ ਗਈਆਂ। ਪਹਿਲਾਂ ਤੇ ਸਾਨੂੰ ਕਿਹੜੇ ਕਿਹੜੇ ਮੈਡਲ ਪਾਏ ਜਾ ਰਹੇ ਹੁੰਦੇ ਨੇ।